ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ, ਤਾਂ ਉੱਥੇ ਹੀ ਪੰਜਾਬ ਦੇ ਵਿੱਚ ਇਹ ਚੋਣਾਂ 1 ਜੂਨ ਤੋਂ ਸ਼ੁਰੂ ਹੋਣ ਜਾ ਰਹੀਆਂ ਨੇ, ਜਿਸ ਦੇ ਚੱਲਦੇ ਹਰ ਇੱਕ ਪਾਰਟੀ ਦੇ ਵੱਲੋਂ ਜ਼ੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਤਾਂ ਉੱਥੇ ਹੀ ਅੱਜ ਲੋਕ ਸਭਾ ਫਰੀਦਕੋਟ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੇ ਸਵੇਰੇ 6:30 ਵਜੇ ਮੋਗਾ ਦੇ ਸਭ ਤੋਂ ਵੱਡੇ ਸੈਰਗਾਹ ਨੇਚਰ ਪਾਰਕ ਵਿਖੇ ਕੁਦਰਤ ਪ੍ਰੇਮੀਆਂ ਦੇ ਨਾਲ ਮੁਲਾਕਾਤ ਕੀਤੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਉਹਨਾਂ ਦੇ ਨਾਲ ਮੋਗਾ ਦੀ ਐਮਐਲਏ ਡਾਕਟਰ ਅਮਨਦੀਪ ਕੌਰ ਨੇ ਵੀ ਸ਼ਿਰਕਤ ਕੀਤੀ ਹੈ। ਜਿੱਥੇ ਕੁਦਰਤ ਪ੍ਰੇਮੀ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦੇ ਲਈ ਇਕੱਠੇ ਹੋਏ ਸੀ, ਤਾਂ ਉੱਥੇ ਹੀ ਇਹਨਾਂ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਪੂਰਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਗਿਆ।
ਨੇਚਰ ਪ੍ਰੇਮੀਆਂ ਨੇ ਬਹੁਤ ਪ੍ਰੇਮ ਦਿੱਤਾ ਜੀ ਔਰ ਬਹੁਤ ਚੰਗਾ ਲੱਗਿਆ। ਔਰ ਸਵੇਰੇ ਸਵੇਰੇ ਜਿਹੜਾ ਜਿਹੜਾ ਬੰਦਾ ਕਹਿੰਦੇ ਸਵੇਰੇ ਜਲਦੀ ਉੱਠਦਾ, ਉਹਦਾ ਸਾਰਾ ਦਿਨ ਵਧੀਆ ਰਹਿੰਦਾ ਤੇ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੋਕਾਂ ਦਾ ਰਿਸਪਾਂਸ ਸੀਗਾ ਜੀ।
ਕਰਮਜੀਤ ਜੀ, ਤੁਹਾਡੀ ਚੁਣਾਵ ਪ੍ਰਚਾਰ ਵਾਲੀ ਗੱਡੀ ਕਿੱਥੇ ਤੱਕ ਪਹੁੰਚ ਗਈ?
ਹਾਂਜੀ?
ਚੁਣਾਵ ਪ੍ਰਚਾਰ ਵਾਲੀ ਗੱਡੀ ਕਿੱਥੇ ਤੱਕ ਪਹੁੰਚ ਗਈ?
ਪੂਰੇ ਪੂਰੇ ਮਤਲਬ ਪੀਕ ਤੇ ਹੈ ਜੀ।
ਕਿਉਂਕਿ ਵੱਡੇ ਵੱਡੇ ਕਲਾਕਾਰ ਤੁਹਾਡੇ ਨਾਲ ਆ ਰਹੇ ਨੇ?
ਹਾਂਜੀ।
ਤੁਹਾਡੀ ਸਪੋਰਟ ਦੇ ਵਿੱਚ ਆ ਰਹੇ ਨੇ?
ਜੀ, ਉਹ ਸਾਡਾ ਭਾਈਚਾਰਾ ਹੈ ਜੀ ਉਹ, ਕਿਉਂਕਿ ਸਾਰੇ ਫਿਲਮ ਇੰਡਸਟਰੀ ਹੈ ਜਿਹੜੀ ਸਾਰੀ, ਜਿਹੜੀ ਮਿਊਜ਼ਿਕ ਇੰਡਸਟਰੀ ਹੈ ਸਾਰੀ ਮੇਰੇ ਨਾਲ ਹੈ ਜੀ, ਔਰ ਸਾਰੇ ਭੈਣ ਭਰਾ ਸਾਰੇ ਬਹੁਤ ਸਹਿਯੋਗ ਦੇ ਰਹੇ ਨੇ। ਸਭ ਨਹੀਂ, ਉਹ ਨਹੀਂ ਹੋਣੇ ਚਾਹੀਦੇ ਜੀ, ਡਬਲ ਮੀਨਿੰਗ ਨਹੀਂ ਹੋਣੀ ਚਾਹੀਦੀ।
ਤੁਹਾਡੇ ਵੱਲੋਂ ਕੀ ਕੀ ਉਪਰਾਲਾ ਕੀਤਾ ਜਾਏਗਾ?
ਉਪਰਾਲਾ ਕੀਤਾ ਜਾਊਗਾ ਜੀ ਕਿ ਵਧੀਆ ਜਿਹੜੀ ਫਿਲਮ ਚ ਘੱਟ ਤੋਂ ਘੱਟ ਅਸੀਂ
ਮੋਗਾ ਤੋਂ ਹਰਪਾਲ ਸਿੰਘ ਸਹਾਰਨ ਦੀ ਰਿਪੋਰਟ on air. ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਨੇ, ਤਾਂ ਉੱਥੇ ਹੀ ਪੰਜਾਬ ਦੇ ਵਿੱਚ ਇਹ ਚੋਣਾਂ 1 ਜੂਨ ਤੋਂ ਸ਼ੁਰੂ ਹੋਣ ਜਾ ਰਹੀਆਂ ਨੇ, ਜਿਸ ਦੇ ਚੱਲਦੇ ਹਰ ਇੱਕ ਪਾਰਟੀ ਦੇ ਵੱਲੋਂ ਜ਼ੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਤਾਂ ਉੱਥੇ ਹੀ ਅੱਜ ਲੋਕ ਸਭਾ ਫਰੀਦਕੋਟ ਸੀਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਕਰਮਜੀਤ ਅਨਮੋਲ ਨੇ ਸਵੇਰੇ 6:30 ਵਜੇ ਮੋਗਾ ਦੇ ਸਭ ਤੋਂ ਵੱਡੇ ਸੈਰਗਾਹ ਨੇਚਰ ਪਾਰਕ ਵਿਖੇ ਕੁਦਰਤ ਪ੍ਰੇਮੀਆਂ ਦੇ ਨਾਲ ਮੁਲਾਕਾਤ ਕੀਤੀ ਹੈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਉਹਨਾਂ ਦੇ ਨਾਲ ਮੋਗਾ ਦੀ ਐਮਐਲਏ ਡਾਕਟਰ ਅਮਨਦੀਪ ਕੌਰ ਨੇ ਵੀ ਸ਼ਿਰਕਤ ਕੀਤੀ ਹੈ। ਜਿੱਥੇ ਕੁਦਰਤ ਪ੍ਰੇਮੀ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦੇ ਲਈ ਇਕੱਠੇ ਹੋਏ ਸੀ, ਤਾਂ ਉੱਥੇ ਹੀ ਇਹਨਾਂ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਪੂਰਾ ਸਹਿਯੋਗ ਦੇਣ ਦਾ ਭਰੋਸਾ ਦਿੱਤਾ ਗਿਆ।
ਨੇਚਰ ਪ੍ਰੇਮੀਆਂ ਨੇ ਬਹੁਤ ਪ੍ਰੇਮ ਦਿੱਤਾ ਜੀ ਔਰ ਬਹੁਤ ਚੰਗਾ ਲੱਗਿਆ। ਔਰ ਸਵੇਰੇ ਸਵੇਰੇ ਜਿਹੜਾ ਜਿਹੜਾ ਬੰਦਾ ਕਹਿੰਦੇ ਸਵੇਰੇ ਜਲਦੀ ਉੱਠਦਾ, ਉਹਦਾ ਸਾਰਾ ਦਿਨ ਵਧੀਆ ਰਹਿੰਦਾ ਤੇ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਲੋਕਾਂ ਦਾ ਰਿਸਪਾਂਸ ਸੀਗਾ ਜੀ।
ਕਰਮਜੀਤ ਜੀ, ਤੁਹਾਡੀ ਚੁਣਾਵ ਪ੍ਰਚਾਰ ਵਾਲੀ ਗੱਡੀ ਕਿੱਥੇ ਤੱਕ ਪਹੁੰਚ ਗਈ?
ਹਾਂਜੀ?
ਚੁਣਾਵ ਪ੍ਰਚਾਰ ਵਾਲੀ ਗੱਡੀ ਕਿੱਥੇ ਤੱਕ ਪਹੁੰਚ ਗਈ?
ਪੂਰੇ ਪੂਰੇ ਮਤਲਬ ਪੀਕ ਤੇ ਹੈ ਜੀ।
ਕਿਉਂਕਿ ਵੱਡੇ ਵੱਡੇ ਕਲਾਕਾਰ ਤੁਹਾਡੇ ਨਾਲ ਆ ਰਹੇ ਨੇ?
ਹਾਂਜੀ।
ਤੁਹਾਡੀ ਸਪੋਰਟ ਦੇ ਵਿੱਚ ਆ ਰਹੇ ਨੇ?
ਜੀ, ਉਹ ਸਾਡਾ ਭਾਈਚਾਰਾ ਹੈ ਜੀ ਉਹ, ਕਿਉਂਕਿ ਸਾਰੇ ਫਿਲਮ ਇੰਡਸਟਰੀ ਹੈ ਜਿਹੜੀ ਸਾਰੀ, ਜਿਹੜੀ ਮਿਊਜ਼ਿਕ ਇੰਡਸਟਰੀ ਹੈ ਸਾਰੀ ਮੇਰੇ ਨਾਲ ਹੈ ਜੀ, ਔਰ ਸਾਰੇ ਭੈਣ ਭਰਾ ਸਾਰੇ ਬਹੁਤ ਸਹਿਯੋਗ ਦੇ ਰਹੇ ਨੇ। ਸਭ ਨਹੀਂ, ਉਹ ਨਹੀਂ ਹੋਣੇ ਚਾਹੀਦੇ ਜੀ, ਡਬਲ ਮੀਨਿੰਗ ਨਹੀਂ ਹੋਣੀ ਚਾਹੀਦੀ।
ਤੁਹਾਡੇ ਵੱਲੋਂ ਕੀ ਕੀ ਉਪਰਾਲਾ ਕੀਤਾ ਜਾਏਗਾ?
ਉਪਰਾਲਾ ਕੀਤਾ ਜਾਊਗਾ ਜੀ ਕਿ ਵਧੀਆ ਜਿਹੜੀ ਫਿਲਮ ਚ ਘੱਟ ਤੋਂ ਘੱਟ ਅਸੀਂ
ਮੋਗਾ ਤੋਂ ਹਰਪਾਲ ਸਿੰਘ ਸਹਾਰਨ ਦੀ ਰਿਪੋਰਟ on air.